ਰੜਕ ਰੱਖਾਂ ਜਾ ਮੀਣਿਆ ਮਰ ਜਾਣਾ ਚੱਪਣੀ ਚ ਨੱਕ ਡੁੱਬ ਕੇ।
ਹਾਂ, ਦੂਜਾ ਰਾਉਂਡ ਪਵਾ ਦੇ ਮੀਣੇ ਨਾਲ।
ਹਾਂ, ਕੱਲਾ ਪਾਏਗਾ ਕੌਡੀਆਂ?
ਕੌਡੀਆਂ ਪਾ ਦੂੰ ਤੂੰ ਤਾਂ।
ਪੱਕੀ ਗੱਲ ਆ। ਕਿੰਨੇ ਜੱਫੇ ਲਾਏਗਾ ਇਹਨੂੰ, ਕਿੰਨੀਆਂ ਚ?
ਹੌਲਾ ਨੂੰ ਵਧੀਆ ਕਰੂੰ ਮੈਂ, ਇਹਦਾ ਮੌਕਾ ਹੀ ਦੱਸੂ।
ਉਹ ਇਹ ਤਾਂ ਜੇ ਮੈਂ ਦੱਸ- ਚਾਹੇ ਹੋਰ ਤਾਂ ਕਿਸੇ ਦਾ ਹੋਵੇ ਨਾ ਹੋਵੇ, ਇਹਨੂੰ ਨਹੀਂ ਛੱਡਦਾ।
ਬਸ ਮੇਰੀ ਬੇਇੱਜ਼ਤੀ ਕਰਾਈ ਨਾ। ਹਾਂ
ਜਿੱਦੇ ਮੈਚ ਪੈ ਗਿਆ ਇਹਨੂੰ ਉੱਥੇ ਦੱਸੂ, ਚਾਹੇ ਇੱਥੇ ਹੀ ਪੈ ਜੇ। ਹਾਂ,
ਚੱਲ ਸੋਨੀ ਚੱਲਦੀ ਆ ਮਾੜੀ ਮੋਟੀ, ਇਹਨਾਂ ਦਾ ਕੱਟਾ ਕੱਟੀ ਕਢਾ।
ਮੈਚ ਪਵਾ ਦੇਣਾ।
ਰਾਮ ਰਾਮ ਸੱਬੇ ਬਈਆਂ ਤੇ। ਅੱਜ ਫੇਰ ਆਪਾਂ ਯਾਰ ਮੀਣੇ ਕੋਲੇ ਮਾਈਸਰਖਾਨੇ ਪੁੱਜ ਗਏ। ਮੀਣਾ ਕਿਵੇਂ ਆ?
ਵਧੀਆ
ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ, ਰਾਮ ਰਾਮ ਕਰ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਅੱਜ ਕਿੱਥੇ ਬਣਾਈ ਟੀਮ ਆਪਾਂ, ਕਿੱਥੇ ਬਣਾਈ ਟੀਮ ਅੱਜ?
ਅੱਜ ਆਪਾਂ ਮਾਈਸਰਖਾਨੇ ਟੀਮ ਟੀਮ ਬਣਾਈ ਹੈ ਬਾਈ।
ਪਲੇਅਰ ਕਿਹੜੇ ਕਿਹੜੇ ਖੇਡਦੇ ਆਪਣੀ ਟੀਮ 'ਚ ਅੱਜ?
ਦੋਨੇ ਗੋਰਖਪੁਰ ਵਾਲੇ ਰੇਡਰ ਖੇਡਦੇ ਆ ਬਾਈ ਤੇ ਕਾਲੂ ਥਰਾਜ ਵਾਲਾ ਜਾਫੀ ਆ।
ਹਾਂ, ਤੇ ਕਾਲੂ ਥਰਾਜਾ। ਬਸ ਠੀਕ ਆ, ਬਾਬਾ ਸੁੱਖ ਰੱਖੇ, ਮਿਹਰ ਰੱਖੇ ਆਪਣੀ ਟੀਮ ਤੇ। ਠੀਕ ਆ ਯਾਰ, ਮੀਣੇ ਨਾਲ ਪਿਆਰ ਹੀ ਬੜਾ, ਕੀ ਕਰਕੇ ਮੀਣਿਆ
ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਮਿਹਰ ਰੱਖੇ, ਦੁਆਵਾਂ ਕਰੇ ਤੇ ਜਿੱਤ ਜੀਏ ਵਧੀਆ।
ਤੇਰੇ ਨਾਲ ਯਾਰੀ ਕਾਹਤੋਂ ਪੈ ਗਈ ਨੀ? ਊਂ ਦਾ ਯਾਰ ਮੀਣਾ ਜਰਾਬਾਂ ਵਾਲਾ ਅੱਜ ਫੇਰ ਬੁਲਾ ਦੇਣਾ ਬਾਈ ਆਪਾਂ ਕਮੈਂਟਰੀ 'ਚ। ਰਾਤ ਇਹਨੂੰ ਖਿਤਾਬ ਦੇਤਾ ਬਾਈ ਕਲਮੀਰ ਸਮਾਓ ਤੇ ਬਾਈ ਦੀਪਨ ਥੇ ਨੇ ਮੀਣਾ ਜਰਾਬਾਂ ਵਾਲੇ ਦਾ।
ਮੈਂ ਤੂੰ ਦਵਾਉਣਾ ਇਹ, ਹੋਰ ਤੂੰ ਹਟਦਾ ਨਹੀਂ ਪੰਗੇ ਲੈਣ।
ਮੈਂ ਨਹੀਂ ਦਵਾਉਂਦਾ ਬਾਈ। ਓਏ ਆਪਣੇ ਲੋਕ ਫੇਸਬੁੱਕ ਵਾਲੇ ਯਾਰ ਕਹਿੰਦੇ, ਆਪਣੇ ਜਿਹੜੇ ਭਰਾ ਗਏ, ਉਹ ਕਹਿੰਦੇ ਮੀਣੇ ਨੂੰ ਲੈ ਕੇ ਆ ਮੂਰੇ, ਬਾਹਲਾ ਟਾਈਮ ਹੋ ਗਿਆ ਮਹੀਨਾ, ਕਹਿੰਦੇ ਮੀਣਾ ਆਇਆ ਨਹੀਂ। ਹੁਣ ਕੋਈ ਚੱਕਰ ਨਹੀਂ ਬਾਈ, ਅਸੀਂ ਦਸ ਦਿਨ ਮੂਰੇ ਮੀਣਾ ਹੀ ਰੱਖਣਾ। ਚੰਗਾ ਵੀਡੀਓ 'ਚ ਫੇਰ ਤੁਸੀਂ ਅੱਕ ਕੇ ਕਮੈਂਟ ਕਰਿਆ ਕਰਾਂਗੇ ਵੀ ਬੱਸ ਕਰ ਮੀਣੇ ਨੂੰ ਹੁਣ ਰਹਿਣ ਦੇ। ਰਾਮ ਰਾਮ ਸੱਬੇ ਬਾਈਆਂ ਦੇ।
ਰਾਮ ਰਾਮ।
ਕੋਚ ਫਿੱਟਾਂ ਮੱਗਰ ਘੁੰਮਣਾ ਸੱਟਾ ਜਮਾ ਓਕੇ ਆ, ਸਰੀਰ ਕੀ ਕਹਿੰਦਾ ਕਹਿਣੇ ਤੇ ਪੂਰਾ।
ਹਾਂਜੀ, ਜਮਾ ਓਕੇ ਬਾਈ, ਜਮਾ ਕਹਿਣਾ ਜੀ ਪਰਮਾਤਮਾ ਦੀ।
ਹੋਰ ਸੁਣਾ ਫਿਰ ਗੱਲਬਾਤ।
ਹੋਰ ਸੱਟ ਹੈ।
ਤੇ ਮੀਣਾ ਯਾਰ ਕਿਵੇਂ ਆਪਣਾ?
ਮੀਣਾ ਉਹ ਖੜਾ ਸਾਹਮਣੇ, ਅੱਖਾਂ 'ਚ ਰੜਕਦਾ।
ਰੜਕ ਰੱਖਾਂ ਚ ਮੀਣਿਆ ਮਰ ਜਾਣਾ ਚੱਪਣੀ ਚ ਨੱਕ ਡੁੱਬ ਕੇ।
ਹਾਂ, ਦੂਜਾ ਰਾਉਂਡ ਪਵਾ ਦੇ ਮੀਣੇ ਨਾਲ।
ਹਾਂ, ਕੱਲਾ ਪਾਏਗਾ ਕੌਡੀਆਂ?
ਕੌਡੀਆਂ ਪਾ ਦੂੰ ਤੂੰ ਤਾਂ।
ਪੱਕੀ ਗੱਲ ਆ।
ਆਪਣੇ ਕੋਲ ਰੇਡਰ ਅੱਜ ਆਪਾਂ ਤਾਂ ਜਾਬ ਕਰਨੀ ਹੈ।
ਹਾਂ ਠੀਕ ਆ, ਮੀਣੇ ਤੇ ਪਾਏਗਾ।
ਮੀਣੇ ਤੇ ਪਾ ਦੂੰ, ਵਾਦਾ ਤੇਰੇ ਨਾਲ ਯਾਰ।
ਕਿੰਨੀਆਂ ਪਾ ਦੇਗਾ, ਕਿੰਨੇ ਨੰਬਰ? ਜਿੰਨੇ ਮਰਜ਼ੀ ਦਵਾ ਦਈਏ
ਜਿੰਨੇ ਦਾ ਮੈਚ ਹੋਇਆ ਸਾਰੀਆਂ ਪਾਉ।
ਨਾ, ਜੇ ਵੀਹ ਨੰਬਰਾਂ ਦਾ ਵੀਹ ਪਾ ਦੇਗਾ ਮੀਣੇ ਤੇ ਕੱਲਾ।
ਪਾ ਦੂੰ। ਕੱਲਾ ਮੀਣਾ ਚੁੰਬੜੇ ਉਧਰੋਂ ਪਾ ਦੂੰ।
ਹਾਂ ਬਸ ਠੀਕ ਆ। ਟੱਚ ਹੀ ਉਹ ਤੇਰੇ ਤੇ ਹੁਣ ਟੱਚ ਤੂੰ ਮੀਣੇ ਤੇ ਮਾਰਨੇ ਆ, ਹੁਣ ਤੂੰ ਰੇਡਰ ਤੂੰ ਆ।
ਮੀਣੇ ਦਾ ਇੱਕ ਵਾਰੀ ਮੋਢਾ ਫੜ ਕੇ ਖੜਾ ਹੋਊਗਾ।
ਨਾ ਮੋਢੇ ਇੱਕ ਤੁਸੀਂ ਮੋਢੇ ਵਾਲੇ ਵੀ ਕਹਿੰਦੇ ਮੀਣਾ ਢੰਗ ਕਰ ਦਿੰਦਾ, ਕਿਵੇਂ ਕਰ ਦਿੰਦਾ?
ਮੀਣੇ ਦਾ ਪੱਟਾ ਮੇਰੇ ਕੋਲੇ ਮੋਢੇ ਵਾਲਾ ਅੱਜ।
ਹਾਂ ਨਹੀਂ, ਢੰਗ ਕਿਵੇਂ ਕਰ ਦਿੰਦਾ ਮੋਢੇ ਨਾਲ ਤੁਸੀਂ ਕਹਿਣੇ ਹੁੰਦੇ ਹੋ।
ਨਹੀਂ, ਢੰਗ ਨਹੀਂ ਕਹਿੰਦੇ ਬਲੌਗ ਚ, ਢੰਗ ਨਹੀਂ ਕਹਿੰਦੇ।
ਮੋਢਾ ਫੜਦਾ ਕਿਵੇਂ ਹੁੰਦਾ ਐਂ ਦੱਸ ਦੇ, ਫੜਦਾ ਕਿਵੇਂ ਹੁੰਦਾ?
ਮੈਚ ਚ ਦੱਸ ਦਾਂਗੇ, ਮੈਚ ਪਵਾ ਦੇ।
ਹਾਂ ਠੀਕ ਆ।
ਆ ਵੀਡੀਓ ਨਾ ਪਾਈ।
ਨਾ ਨਾ ਬਾਈ ਪਾਉਂਗਾ ਮੈਂ ਚਪੇੜੇ ਤਾਂ ਤੁਹਾਡੇ ਪਾਉਂ ਮੀਣੇ ਤੋਂ।
ਹੋਰ
ਸੈਟਾਂ ਚੁੱਪ ਰਹੋ
ਕਰਦਾ ਬਾਈ ਮਜ਼ਾਕ।
ਆ, ਬੋਲਦੇ ਨਹੀਂ ਮੂੰਗਫਲੀ ਵਾਲੇ।
ਬਾਈ ਬਲੌਗਰ ਆ,
ਸੈਟਾਂ
ਵਧੀਆ।
ਬਲੌਗਰ ਆ ਬਾਈ।
ਅਸੀਂ ਬਈ ਬਲੌਗ ਨਹੀਂ ਪਲੇਅਰ ਆ। ਇਹਦਾ ਯਾਰ ਟਾਈਮ ਪਾਸ ਕਰਦਾ ਕਿਉਂ ਕਾਲੂ?
ਸਹੀ ਗੱਲ ਆ।
ਗੋਬਿੰਦਾ ਓਕੇ ਜਮਾ। ਕੱਦੂ ਘੁੰਮਣ, ਕੱਦੂ
ਝੋਲਾ।
ਝੋਲਾ ਘੁੰਮਣਾ, ਮੱਗਰ ਘੁੰਮਣਾ। ਬਈ ਤੇਰਾ ਨਾਂ ਕੀ ਆ?
ਲੱਡੂ।
ਲੱਡੂ ਘੁੰਮਣਾ, ਚੋਰ ਘੁੰਮਣਾ,
ਹਾਂ
ਕਾਲੂ ਬਨਾਲੀ ਮੇਲੇ ਦਾ ਚੇਲਾ। ਸੈਟਾਂ ਜਾਵਾਂ।
ਹਾਂ,
ਹੋਰ ਆ ਸਰੀਰ ਕੀ ਕਹਿੰਦਾ ਅੱਜ ਇਹਦਾ?
ਬਸ ਓਕੇ ਆ।
ਕੀ ਚ ਕਰਦਾ ਪ੍ਰਦਰਸ਼ਨ?
ਘੁੰਮਣ ਚ ਖੇਡਦੇ ਬਾਈ।
ਆ ਚੋਰ ਨਾਲ ਖੇਡਦਾ ਉਹ ਚੋਰਾ।
ਹਾਂ ਬਾਈ,
ਮੀਣੇ ਦਾ ਯਾਰ ਹਜੇ ਕਿੰਨੇ ਮੈਚ ਪਏ ਆ ਮੂਰੇ?
ਪਚੱਤਰ ਚੱਲੀ ਜਾਂਦੀ ਆ ਬਾਈ।
ਕਿੰਨੇ ਮੈਚ ਪਏ ਆ?
ਹਜੇ ਤਾਂ ਪਚੱਤਰ ਹੀ ਚੱਲੀ ਜਾਂਦੀ ਆ।
ਆ ਲੈ ਪਹਿਲੀ ਪਤੰਦਰ ਮੁੱਠੀਆਂ ਤੁੱਕੀ ਬੈਠਾ।
ਉਹ ਓਪਨ ਚੱਲ ਪਿਆ, ਲਾਈਵ ਕੱਢ ਕੇ ਦੇ। ਪਚੱਤਰ ਚੱਲੀ ਜਾਂਦੀ ਆ।
ਨਾ ਤੂੰ ਮੋਢਾ ਕਰੋ ਬੰਦ, ਜੇ ਕੋਈ ਮੈਚ ਦਾ ਬਾਈ ਧਾਈ ਵੀ ਨਹੀਂ ਬੰਨਣ ਨਾਲ ਥੋੜੀ ਗਰਮ ਹੋਊਗਾ, ਐਕਸਰਸਾਈਜ਼ ਨਾਲ ਹੋਊ।
ਗਰਮ ਹੋ ਜਾਂਦਾ ਮੋਢਾ, ਮਸਲ ਗਰਮ ਹੋ ਜਾਂਦਾ ਦੁੱਲੇ ਨਾ ਹੋ ਜਾਂਦਾ ਪੱਟੇ ਹੈ।
ਕੱਦੂ
ਓਏ ਇਹਨਾਂ ਦਾ ਰੌਲਾ ਸੀ,
ਕਿਵੇਂ ਆ ਬੰਦਾ ਤੁਹਾਡਾ? ਅਪਸੈਟ ਹੋਇਆ ਫਿਰਦਾ ਨਾ।
ਅਪ ਸੈੱਟ ਹੋਇਆ ਪਿਆ ਉਹਦਾ।
ਹੋਰ ਪਤੰਦਰ ਬਿਨਾਂ ਗੱਲ ਤੋਂ ਮੋਢੇ ਬੰਨੀ ਜਾਂਦਾ, ਹਜੇ ਮੈਚ ਨਹੀਂ ਲੈਣਾ ਨਹੀਂ ਦੇਣਾ ਨਹੀਂ।
ਓ ਰਿੰਕੂ, ਓਪਨ ਚੱਲ ਪਈ ਨਾ, ਵਿੱਚ ਮੈਚ ਹੋ ਗਏ ਨਾ,
ਰਿੰਕੂ ਰੋੜੀ ਸੈਟਾ ਚੋਪੜਾ
ਹੋ ਗਏ ਨਾ ਇੱਕ ਦੋ ਮੈਚ, ਮੈਚ ਹੋਏ ਨੇ।
ਮਿਣਿਆ ਬੜਾ ਥੱਕ ਗਿਆ ਹੈ। ਓ ਲੈ ਬੜਾ ਥੱਕ ਗਿਆ, ਆਹ ਤਾਂ ਰਹੀ ਗਿਆ ਸੱਪ ਸਾਡਾ ਰਵੀ ਕੋਟਫੱਤਾ।
ਹਾਂ ਹਾਂ
ਕਿਵੇਂ ਆ ਗੁਰੀ? ਤੈਨੂੰ ਕਾਹਦਾ ਖਿਤਾਬ ਦਿੱਤਾ ਸੀ ਆਪਾਂ? ਜਾਫੀ ਦਾ। ਓਏ ਇੱਕ ਆਪਣੇ ਬੰਦੇ ਨੂੰ ਕਿਤਾਬ ਪਰਸਨਲ ਖਿਤਾਬ ਮਿਲ ਗਿਆ, ਤੈਨੂੰ ਪਤਾ ਕਿਹੜਾ ਹੈ ਗੁਰੀ?
ਕਹਿੰਦੇ ਨਾਨ ਸਟਾਪ ਪਾਤੀਆਂ,
ਕਿਹੜਾ ਖਿਤਾਬ ਮਿਲਿਆ ਬੰਦੇ ਨੂੰ?
ਕਿਹੜਾ ਮੈਨੂੰ ਤਾਂ ਪਤਾ ਨਹੀਂ ਭਰਾਵਾ।
ਜਿੱਤ ਗਏ ਜਿੱਤ ਗਏ।
ਕਿਹੜਾ ਖਿਤਾਬ ਮਿਲਿਆ ਹੈਗਾ
ਜਰਾਬਾਂ ਵਾਲਾ, ਜਰਾਬਾਂ ਵਾਲਾ
ਹੈ ਬਾਈ? ਕਮੈਂਟੇਟਰ ਕਹਿਣ ਲਾ ਕੇ ਮੀਨਾ ਜਰਾਬਾਂ ਵਾਲਾ ਆ ਗਿਆ
ਓਏ ਹੈ ਹੀ ਬੜਾ ਵਧੀਆ ਉਹ।
ਓਏ ਸਾਡੇ ਆਲੂ, ਓਏ ਸਾਡੇ ਨੇ ਛੋਟੇ ਨੇ ਉਹ ਪਾਤੀਆਂ ਨਾਨ ਸਟਾਪ।
ਨਾ, ਖਿਤਾਬ ਵਧੀਆ ਦਾ।
ਓਏ ਇਧਰ ਆ ਜਾ, ਇਧਰ ਆ ਜਾ, ਇਧਰ ਬਲੌਕ ਤੇ ਆਪਣਾ
ਉਰੇ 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 ਮੀਨੇ ਦਾ ਭਾਈ ਆ ਗਿਆ। ਸੈਟਾ ਮੀਨਾ ਹੁਣ ਦੱਸ ਕੀ ਕਰਦੇ ਨੇ?
ਤਿੰਨ ਪਾ ਆਇਆ, ਤਿੰਨੇ ਭੱਜ ਗਿਆ।
ਨੌ ਸਟਾਪ ਪਾਈਆਂ।
ਉਹ ਪਾਲਾ ਡਿੱਕਰੀ ਬਾਰਡਰ।
ਹੋਰ ਗੱਲਾਂ ਦੇ ਕਰਦਾ ਨੰਦ ਨਾ ਜਾਂ ਭੱਲ ਉਹ ਕਰ ਦਿੰਦਾ ਤੂੰ ਇਹੋ ਜਿਹੇ ਨੂੰ, ਹੋਰ ਕੀ ਮੋਢੇ ਕੱਢ ਦੂ ਉਹਦੇ।
ਕਿਹਦੇ ਨਾਲ ਖੇਡਦਾ ਤੂੰ?
ਜਾਫੀ ਨੂੰ ਕਿਹੜਾ ਖਿਤਾਬ ਮਿਲਿਆ ਆਪਣੇ ਨੂੰ ਹੈ?
ਜਰਾਬਾਂ ਵਾਲਾ, ਮੀਨਾ ਜਰਾਬਾਂ ਵਾਲਾ।
ਤੈਨੂੰ ਕਾਹਦਾ ਮਿਲਿਆ?
ਮੈਨੂੰ ਨਹੀਂ ਪਤਾ ਓਏ।
ਪਸ਼ੂ ਦਾ ਝੋਟਾ। ਜੱਫਾ ਤੂੰ ਇੱਕ ਲਾਇਆ ਤੇ ਬੜਾ ਥੱਕ ਗਿਆ ਚਾਹ ਪੀਣ ਨੂੰ, ਕਿੰਨਾ ਕੁ ਜ਼ੋਰ ਲੱਗ ਗਿਆ?
ਹਾਂ, ਲੱਕ ਤੇ ਮਾਰੇ ਉਹਨੇ ਗੋਡੇ ਮੇਰੇ ਦੋ ਤਿੰਨ ਪੰਪ ਮਾਰਦੇ ਨੇ ਗੋਡੇ, ਇੱਥੇ ਹੀ ਮਾਰੀ ਗਿਆ ਮੇਰੇ।
ਕੀ ਮਾਰੇ? ਤੇ ਹੋਰ ਤੇਰੇ ਕਿੱਥੇ ਵੱਜਣਗੇ?
ਆ ਬਾਈਆਂ ਦਾ ਬਣਾ, ਆਹ ਘੋੜਾ ਜਿੱਤਿਆ ਹੋਇਆ ਬਾਈ ਆਪਣਾ,
ਉਸਤਾਦ ਸੈਟ ਆ?
ਹਾਂ ਸੱਤ ਬਾਈ।
ਆ ਬਾਈ ਦਾ ਬਣਾ।
ਕੀ ਹਾਲ ਆ ਉਸਤਾਦ? ਓਕੇ ਆ ਜਮਾ ਸਰੀਰ ਓਕੇ ਅੱਜ?
ਓਕੇ ਬਾਈ, ਓਕੇ ਓਕੇ ਬਾਈ।
ਮੀਣੇ ਯਾਰ ਨਾਲ ਫਿਰ ਅੱਜ ਖੇਡਣਾ?
ਇੱਕ ਦਿਨ ਮੈਂ ਦੋ ਹਜ਼ਾਰ ਦਾ ਜੱਫਾ ਲਾਇਆ ਸੀ ਇਹਨਾਂ ਬਾਈਆਂ ਨਾਲ, ਮੈਂ ਸੀ ਲੌਂਗੋਵਾਲ, ਲੌਂਗੋਵਾਲ ਇਹਨਾਂ ਨਾਲ ਇੱਕ ਮੈਚ ਆਇਆ ਸੀ, ਉਹਦੇ ਮੈਨੂੰ ਦੋ ਹਜ਼ਾਰ ਦਾ ਜੱਫਾ ਲਾਇਆ ਸੀ ਮੈਂ।
ਹਾਂ ਕਿਹੜੇ ਬਾਈ ਨੂੰ? ਉਹਨੂੰ ਕਿਹਨੂੰ?
ਲੌਂਗੋਵਾਲ ਪਿਛਲੇ ਸਾਲ
ਇੱਕ ਖਿਡਾਰੀ ਕਹਿੰਦੇ ਘਾਂਗੇ ਵਾਲਾ, ਘਾਂਗੇ ਵਾਲੇ ਫਰੇ ਸਾਂਝੀ ਕਰੀ ਕਰਦੇ ਫਰੇ ਸਾਂਝੀ।
ਕਰਦੇ ਓਏ
ਹਾਂ ਮੀਣੇ ਚੇਲੇ ਤੇਰੇ। ਅੱਛਾ ਲੰਡਰਾਂ ਹੀ ਆ ਬਾਈ, ਚੇਲੇ ਹੀ ਕਰਦੇ ਹੁੰਦੇ ਆ।
ਕੰਡਰ ਨਿਕਲ ਗਿਆ।
ਕੱਢ ਦਿਆਂਗੇ ਸਭ ਦੇ ਬਾਹ,
ਮਹੀਨੇ ਰਹਿ ਕੇ ਦੁਨੀਆ ਜਿੱਤੀ ਜਾਂਦੀ।
ਤਲਵਾਰਾਂ ਦੋ ਮਿਆਨ ਇੱਕ।
ਸਭ ਦੇ ਬਾਹ।
ਮੀਣੇ ਦਾ ਦੁਸ਼ਮਣ ਮੱਘਰ, ਮੱਘਰ ਦਾ ਦੁਸ਼ਮਣ ਮੀਣਾ।
ਨਹੀਂ ਨਹੀਂ, ਪਿਆਰ ਆ ਸਾਡਾ ਮੇਰਾ।
ਪਿਆਰ ਪੂਰਾ ਕੋਈ ਨਹੀਂ।
ਕੋਈ ਪਿਆਰ ਨਹੀਂ ਉਹਨਾਂ, ਮੇਰੀ ਡੱਕਾ ਨਹੀਂ ਬਣਦੀ।
ਹਾਂ
ਜਿੱਦੇ ਮੈਚ ਪੈ ਗਿਆ ਨੂੰ ਉੱਥੇ ਦੱਸੂ, ਚਾਹੇ ਇੱਥੇ ਹੀ ਪੈ ਜੇ। ਹਾਂ
ਚੱਲ ਸੋਨੀ ਚੱਲਦੀ ਆ ਮਾੜੀ ਮੋਟੀ, ਇਹਨਾਂ ਦਾ ਕੱਟਾ ਕੱਟੀ ਕਢਾ।
ਇਹਨਾਂ ਦਾ ਅੱਜ ਕੱਟਾ ਕੱਟੀ ਕਢਾ ਦਈਏ।
ਮੈਚ ਪਵਾ ਦੇਣਾ। ਹਾਂ ਪਵਾ ਦੇ।
ਉਹ ਦੂਜੇ ਰਾਉਂਡ ਦਾ ਪਵਾ। ਕੀ ਕਹਿਣਾ ਚਾਤਾ? ਮੰਨਦਾ ਤੇਰਾ ਜੱਤਾ
ਕੋਟ ਫੱਤਾ ਦੇ ਘੁੰਮਣ ਦਾ ਪਵਾ ਦੇ ਬਾਈ।
ਕੋਈ ਨਹੀਂ, ਉਹਨੇ ਸਾਰਾ ਕੁਝ ਉਹਦੇ ਹੱਥ ਆ, ਜਿਹੜਾ ਕੁਝ ਹੋ ਜੇ ਹੋ
ਉਹਦੇ ਉਹਦੇ ਕੋਈ ਨਾ ਬਦਲ ਗਿਆ।
ਬਾਈ ਦਿਲੋਂ ਨਹੀਂ ਬੋਲਦਾ, ਆਹ ਦੇਖ ਆ ਦਿਲੋਂ ਬੋਲਦਾ ਬੰਦਾ ਇਹ ਜੇ ਬਾਈ ਰੋਬ
ਦਿਲ ਦਿਲ ਤੋਂ ਬੋਲ।
ਓਏ, ਜਿਹੜਾ ਜਿਹੜਾ ਕੁਝ ਹੋਣਾ ਯਾਰ
ਆ, ਹਕਾਰ ਨਾਲ ਬੋਲਦਾ।
ਨਹੀਂ ਇਹਦਾ ਤਾਂ ਮੈਂ ਗੱਡਾ ਡਈਆਂ ਤੇ ਕਰੂੰਗਾ, ਚਾਹੇ ਹੋਰ ਤਾਂ ਕਿਸੇ ਦਾ ਹੋਵੇ ਨਾ ਹੋਵੇ।
ਉਹਨੇ ਹੋਣਾ ਹੀ ਆ।
ਇਹਨੂੰ ਨਹੀਂ ਛੱਡਦਾ।
ਲ- ਬਸ ਮੇਰੀ ਬੇਇੱਜ਼ਤੀ ਕਰਾਈ ਨਾ, ਲਾਹਨਤ ਆ ਤੇ ਨਾ ਯਾਰੀ ਪਾਈ ਦੀ ਯਾਰ ਤੂੰ ਹੁਣ ਫਿਰ।
ਕੋਈ ਨਹੀਂ, ਫਿਰ ਆਉਣ ਦੇ, ਵਿੱਚ ਤਾਂ ਜਾਣ ਦੇ, ਗਰਾਊਂਡ 'ਚ ਤਾਂ
ਤੂੰ ਬੰਦਾ ਬੜਕਾ ਮਾਰਦਾ, ਤੂੰ ਮਾੜਾ ਲਲਕਾਰ ਮਾ-
ਮੈਂ ਪਵਾ ਕੇ ਆਣਾ
ਜਾਣ ਦੇ ਫਿਰ।
ਮਾਰ ਥਾਪੀ ਮਾਰ ਤੂੰ।
ਸੋਨੇ, ਮੈਂ ਪਵਾ ਕੇ ਆਣਾ।
ਸੋਨੀ ਦੱਸ ਕਿਵੇਂ ਕਰਾਉਣਾ ਆਹ?
ਬਾਈ ਮੈਚ ਪਵਾ ਦਿਓ ਸਿੱਧਾ ਭਰਾ ਜੀ ਬਸ।
ਸੋਨੀ ਕਮੈਂਟੇਟਰ ਬਾਈ ਘੁੰਮਣ ਵਾਲਾ, ਇੱਧਰ ਆ ਵਿਚਾਲੇ ਇੱਥੇ ਖੜ ਤੂੰ ਆ ਕੇ। ਹੁਣ ਦੋਨਾਂ ਦਾ ਨਿਬੇੜਾ ਕਰਾ ਇੱਕ ਪਾਸੇ ਨਾ, ਰਾ- ਰੋਜ਼ ਦਾ ਕੁੱਤ ਕਲੇਸ਼ ਦਾ ਨਵ- ਨਿਪਟਾਰਾ ਕਰ ਤੂੰ।
ਅੱਜ ਬਾਈ ਕੱਟਾ ਕੱਟੀ ਕੱਢ ਹੀ ਦਿੰਨੇ ਆ।
ਓਏ ਇੱਥੇ ਕੱਟਾ ਕੱਟੀ
ਹਾਂ
ਕਢਾ ਦਈਏ ਮੈਚ ਅੱਜ, ਪਵਾ ਦਈਏ।
ਫੇਰ ਵੀ ਆਇਆ ਬੱਲਿਆ, ਇਹ ਵੀ ਜਾਫੀ ਆ, ਮੈਂ ਵੀ ਜਾਫੀ ਆ।
ਹਾਂ ਹਾਂ
ਆ ਨਰੋਲ ਜਿਹੀ ਲੀਗ ਜੀ ਕਰਵਾ ਇੱਕ ਅੱਧੀ, ਉੱਥੇ ਕਢਾ ਸਾਡਾ ਕੱਟਾ ਕੱਟੀ, ਮੈਂ ਪਾਉ ਰੇਟਾਂ ਉੱਥੇ, ਹੈਂ?
ਹਾਂ ਹਾਂ। ਮੀਣੇ ਦਾ ਦੱਸ ਮੀਣਿਆ
ਕਿਉਂਕਿ ਉੱਥੇ ਮੈਂ ਲੀਗ 'ਚ ਰੇਟਰ
ਕੋਈ ਨਹੀਂ, ਜਿਵੇਂ ਇਹ ਕਹਿੰਦੇ ਯਾਰ ਠੀਕ ਆ, ਜਦੋਂ ਆ ਗਿਆ, ਜਦੋਂ ਆ ਗਿਆ, ਕੁਝ ਵੀ ਆ ਗਿਆ ਉਦੋਂ ਕਰਨਾ ਹੀ
ਹੈ।
ਆਏਂ ਦੇ ਦੇ
ਪੈਣਾ। ਥੌਲਾ ਕਰ ਦਾਂਗੇ, ਥੌਲਾ
ਦੱਸ ਮਗਰਾ।
ਦੇਖੀ ਕਿਵੇਂ ਜਾਊ, ਕੋਈ ਮਾਣ ਵੀ ਹੁੰਦਾ ਆਪਦੇ ਤੇ।
ਹਾਂ, ਕਿੰਨੇ ਜੱਫੇ ਲਾਏਗਾ ਇਹਨੂੰ, ਕਿੰਨੇ ਚ?
ਥੌਲਾ ਕਰ ਦੂੰ ਮੈਂ, ਥੌਲਾ ਥੌਲਾ ਨੂੰ ਵਧੀਆ ਕਰੂੰ ਮੈਂ, ਇਹ ਤਾਂ ਮੌਕਾ ਹੀ ਦੱਸੂ।
ਉਹ ਇਹ ਤਾਂ ਜੇ ਮੈਂ ਦਸ ਪਾ ਦੀਆਂ ਦਸੇ ਭੱਜੂ।
ਓਏ ਇਹ ਬੁੜਾ ਬੰਦਾ ਕਿੱਥੋਂ ਭਾਜੂ ਯਾਰ, ਬੁੜਾ ਤਾਂ ਹੋਇਆ ਪਿਆ ਇਹ।
ਜਨਮ ਪੁੱਛੀ ਇਹਦਾ, ਜਨਮ ਪੁੱਛੀ ਇਹਦਾ ਕਿਹਦਾ? ਮੇਰਾ ਮੇਰਾ ਸਤਾਨਵੇਂ ਦਾ, ਇਹਦਾ ਇਹਦਾ ਉਨਾਨਵੇਂ ਦਾ,
ਕੁੱਲੇ ਇਹਦੇ ਦੋਦੇ, ਗੋਡੇ ਇਹਦੇ ਦੋਦੇ, ਗਿੱਟੇ ਇਹਦੇ ਦੋਦੇ ਆ, ਮੋਢੇ ਇਹਦੇ ਦੋਦੇ ਆ,
ਤੇਰਾ ਕਿੰਨੇ ਦਾ? ਸਤਾਨਵੇਂ।
ਸਤਾਨਵੇਂ ਦਾ,
ਇਹਦਾ ਕਿੰਨੇ ਦਾ?
ਮੋ- ਮੋਢੇ ਮੋਢੇ ਇਹਦੇ ਦੋਦੇ, ਗੋਡੇ ਇਹਦੇ ਦੋਦੇ, ਕੁੱਲੇ ਇਹਦੇ ਦੋਦੇ, ਗਿੱਟੇ ਇਹਦੇ ਦੋਦੇ ਆ,
ਉਨਾਨਵੇਂ ਦਾ, ਅੱਠ ਸਾਲ ਵੱਡਾ ਮੇਰੇ ਤੋਂ।
ਹਾਂ,
ਕੂਣੀਆਂ ਗਾਣੀਆਂ ਦਾ ਹਜੇ ਪਤਾ ਨਹੀਂ।
ਓਏ ਅਸੀਂ ਫੇਰ ਵੀ ਤਕੜੇ ਆ, ਅਸੀਂ ਫੇਰ ਵੀ ਤਕੜੇ ਆ, ਸਾਰਾ ਕੁਝ ਬੰਨੀ ਫਿਰਦੇ ਆ।
ਤੇਰਾ ਕੀ ਹਿਸਾਬ ਤਾਂ ਨਾ? ਇਹਦਾ ਮੇਨ ਐਕਸ਼ਨ ਦੱਸ ਇਹਦਾ, ਮੇਨ ਐਕਸ਼ਨ ਕਿਹੜਾ ਹੁੰਦਾ ਰਿਐਕਸ਼ਨ ਗਰਾਊਂਡ ਦਾ?
ਉਹ ਤਾਰੀ ਦੱਸੂ ਸਾਡੇ।
ਨਾ ਨਾ ਤੂੰ ਦੱਸ ਸੋਨੀ।
ਓਏ ਉੱਥੇ ਟਾਈਆਂ ਦੇ ਭੇਜ ਦੋ ਬੰਦੇ,
ਹਾਂ
ਕਰਾ ਇੱਕ
ਉਹ
ਜਾਣੇ ਆ,
ਪਾਸਾ।
ਬਾਈ ਬੰਦੇ ਉਹ ਫੁੱਲ ਪਵਾਉਣਗੇ।
ਜਾਣੇ ਆ।
ਹਾਂ,
ਸੋਨੀ ਫਿੱਟ ਆ ਜਮਾ, ਇਹਦਾ ਨਿਪਟਾਰਾ ਕਰਾ।
ਬਾਈ ਜਮਾ ਫਿੱਟ ਆ।
ਤਾਰੀ ਦੇ ਟਾਈਆਂ।
ਅੱਜ ਇਹਨਾਂ ਦਾ ਬਾਈ ਮੈਚ ਆਪਾਂ ਸਿੱਧਾ ਪੜਾਉਣਾ, ਪੜਾ ਦਈਏ ਫਿਰ।
ਬਸ ਠੀਕ ਆ ਮੀਣਾ, ਮੈਚ ਪੱਕਾ ਪੜਾਉਣਾ ਤੁਹਾਡਾ।